ਇਹਦੀ ਉਚਾਈ ਉੱਚੀ ਹੋ ਜਾਂਦੀ ਤਾਂ ਫਿਰ ਇਹ ਕੀ ਕਹਿੰਦੇ ਨੇ, ਉਹ 21 ਇੰਚ 'ਤੇ ਚੱਲਦੀ ਤਾਂ ਜੋ ਬੂਟੇ ਦੇ ਉੱਤੋਂ ਦੀ ਲੰਘ ਜਾਵੇ। ਆ ਗਿਆ ਉੱਧਰ ਬ੍ਰੇਕ ਆ ਗਿਆ, ਪੈਟਰੋਲ ਇੰਜਣ ਆ, 10 ਲੀਟਰ ਦਾ ਟੈਂਕ ਆ ਇਹਦਾ, ਹੈਡਲਾਈਟ ਹੈਗੀ। ਕਿਉਂਕਿ ਜਦੋਂ ਰੋਟਾਵੇਟਰ ਚੱਲਣਾ ਵਾ ਤਾਂ ਉਦੋਂ ਫਿਰ ਇੱਕ ਹੱਥ ਫਿਕਸ ਰੇਸ ਲੱਗ ਕੇ ਹੋ ਜੂਗਾ। ਸੈਲਫ ਸਟਾਰਟ ਵੀ ਆ ਅਤੇ ਰੀਕਾਲ ਸਟਾਰਟ ਵੀ ਆ। ਮੰਨ ਕੇ ਚੱਲੋ ਬੈਟਰੀ ਬੂਟਰੀ ਖਰਾਬ ਹੋ ਜਾਵੇ ਤਾਂ ਫਿਰ ਰੀਕਾਲ ਨਾਲ ਵੀ ਸਟਾਰਟ ਹੋ ਜਾਂਦਾ ਵਾ, ਸੈਲਫ ਨਾਲ ਵੀ ਸਟਾਰਟ ਹੋ ਜਾਂਦਾ।
ਹਾਂ ਭਾਈ ਗੱਭਰੂਓ, ਕਰੋ ਦਰਸ਼ਨ swaraj ਦੇ code ਟਰੈਕਟਰ ਦੇ। ਇਹ ਛੋਟੇ ਕੰਮਾਂ ਲਈ, ਬਾਗਾਂ ਲਈ, ਹੋਰ ਸਬਜ਼ੀਆਂ ਲਈ, ਇਹਨਾਂ ਕੰਮਾਂ ਲਈ ਸਪੈਸ਼ਲੀ ਆਇਆ। ਇਹਨਾਂ ਦੀ ਬਹੁਤ ਵੱਡੀ ਮਾਰਕੀਟ ਆ ਇੰਡੀਆ 'ਚ। ਇਹ ਨਾ ਸੋਚਿਓ ਵੀ ਵਿਕਦੇ ਨਹੀਂ, ਇਹ ਵੱਡੇ ਟਰੈਕਟਰਾਂ ਜਿੰਨੀ ਵਿਕਦੇ ਨੇ ਗੁਜਰਾਤ, ਹੋਰ ਸਟੇਟਾਂ 'ਚ। ਮੈਨੂੰ ਕਿਸੇ ਸੂਝਵਾਨ ਸੱਜਣ ਨੇ ਦੱਸਿਆ ਸੀ। Fact of the matter is, ਇਹ ਜਿਹੜਾ ਟਰੈਕਟਰ ਆ ਜੀ, ਇਹ ਸੈਲਫ ਨਾਲ ਵੀ ਸਟਾਰਟ ਹੁੰਦਾ ਤੇ ਰੱਸੀ ਨਾਲ ਵੀ ਹੁੰਦਾ, ਜਿਵੇਂ ਟੈਂਪੂ ਹੁੰਦਾ ਹੁੰਦਾ। ਮੋਟਰਸਾਈਕਲ ਵਾਲਾ ਪੈਂਦਾ ਇਹ 'ਚ ਤੇਲ, ਯਾਨੀ ਕਿ ਪੈਟਰੋਲ, ਫੋਰ ਸਟ੍ਰੋਕ ਇੰਜਣ ਆ ਪੈਟਰੋਲ ਦਾ। ਤੇ ਸਭ ਤੋਂ ਵੱਡੀ ਗੱਲ, ਇਹ ਸੰਦਾਂ 'ਚ ਗਿਣਿਆ ਜਾਂਦਾ, it's a implement, tractor ਨਹੀਂ ਹੈਗਾ। ਇਹਦੀ ਕੋਈ ਰਜਿਸਟ੍ਰੇਸ਼ਨ ਨਹੀਂ, ਕੋਈ ਇਹਦੀ ਕਾਪੀ ਨਹੀਂ ਬਣਨੀ, ਕੋਈ ਕਿਸੇ ਕਿਸਮ ਦੀ ਲੋੜ ਨਹੀਂ, ਤੁਹਾਡਾ ਕੋਈ ਕਾਪੀ ਤੇ ਖਰਚਾ ਨਹੀਂ ਹੋਣਾ। ਇਹ ਨਾਨ ਰਜਿਸਟਰਡ ਹੀ ਟਰੈਕਟਰ ਆ ਜਿਹੜਾ ਉਹ ਚੱਲਣਾ। ਤੇ ਇਹਦੀ ਮੇਨ ਖਾਸੀਅਤ ਕੀ ਆ? ਇਹ ਉੱਚਾ ਨੀਵਾਂ ਜਿਹਾ ਵੀ ਹੁੰਦਾ, 21 21 ਇੰਚ ਤੇ ਐ ਵੀ ਥੱਲੇ ਬੂਟੇ ਨਾ ਬੱਧੇ, ਉੱਚਾ ਨੀਵਾਂ ਵੀ ਹੁੰਦਾ। ਆਹ ਰੋਟਾਵੇਟਰ ਵੀ ਇਹ ਖਿੱਚਦਾ, ਸਾਰੀਆਂ ਕੰਮ ਕਰਦਾ ਇਹ। ਮਤਲਬ ਕਹਿਣ ਤੋਂ ਭਾਵ ਕਾਪੀ ਇਹਦੀ ਕੋਈ ਨਹੀਂ ਬਣਦੀ। ਇਹ ਜੀ ਤੁਹਾਡਾ 11 ਹਾਰਸ ਪਾਵਰ ਦਾ ਪੈਟਰੋਲ ਸਰੀਰ ਹੈ ਇਹਦਾ, 389 ਦੀ ਕਿਊਬਿਕ ਕੈਪੈਸਿਟੀ ਹੈ, 349 ਸੀਸੀ, 3600 ਰੇਟਡ ਦਾ ਇੰਜਣ ਆ, ਸਿੰਗਲ ਸਿਲੰਡਰ ਆ ਇਹ ਭਾਈ। ਤੇ ਰਿਕੋਇਲ ਸਟਾਰਟ ਤੇ ਸੈਲਫ ਸਟਾਰਟ ਦੋਨੇ ਸਹੂਲਤਾਂ ਨੇ। ਸੈਲਫ ਮਾਰਨੀ ਆ, ਚਾਬੀ ਲੱਗੀ ਵੀ ਆ, ਸੈਲਫ ਮਾਰ ਲਓ, ਰੱਸੀ ਨਾਲ ਹੋ ਹੀ ਜਾਣਾ। ਡਰਾਈ ਏਅਰ ਕਲੀਨਰ ਆ, ਸਲਾਈਡਿੰਗ ਮੈਸ਼ ਸਲਾਈਡਰ ਇਹਦਾ ਗੇਅਰ ਆਮ ਜਿਹੜਾ ਸਿੰਪਲ ਹੁੰਦਾ। ਤੇ ਰੱਬ ਤੁਹਾਡਾ ਭਲਾ ਕਰੇ, ਡਰਾਈ ਕਲੱਚ ਪਲੇਟ, 6 ਗੇਅਰ ਤਾਂ ਪੈਂਦੇ ਨੇ ਇਹਦੇ ਮੂਹਰੇ ਨੂੰ, 3 ਮਗਰ ਨੂੰ ਇਹਦੀਆਂ ਸਪੀਡਾਂ ਨੇ। ਅਗਲੀ ਗੱਲ ਆ ਗਈ ਜੀ, ਇਹਦੀ ਜਿਹੜੀ ਸਪੀਡ ਆ 1.9 ਕਿਲੋਮੀਟਰ ਤੋਂ ਲੈ ਕੇ 16.76 ਤੱਕ, ਮੰਨ ਕੇ ਚਲੋ 17 ਕੁ ਕਿਲੋਮੀਟਰ ਦੀ ਸਪੀਡ ਨਾਲ ਇਹ ਭੱਜਦਾ। ਪਿੱਛੇ ਨੂੰ ਸਪੀਡ ਇਹਦੀ 2.2 ਤੋਂ ਲੈ ਕੇ 5.7 ਕਿਲੋਮੀਟਰ ਦੀ ਹੈ ਜੀ। ਫਰੰਟ ਐਕਸਲ ਇਹਦਾ ਫਿਕਸ ਆ, ਨਾਟ ਐਡਜਸਟੇਬਲ, ਮਕੈਨੀਕਲ ਸਿੰਪਲ, ਜਿਹਨੂੰ ਆਪਾਂ ਕਹਿੰਦੇ ਆਮ ਸਧਾਰਨ ਉਹ ਸਟੀਅਰਿੰਗ ਲੱਗਿਆ ਹੋਇਆ। Ground clearance 266 mm, ground clearance high configuration ਜੇ ਉੱਪਰ ਕਰ ਦਿੰਦੇ ਆ, ਇਹ ਮਤਲਬ ਕਿ ਕਹਿਣ ਤੋਂ ਭਾਵ ਦੋ ਥਾਂ ਐਡਜਸਟ ਹੁੰਦਾ ਜੀ ਇਹ, 266 mm ਤੇ 554 mm, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਇਹ ਉੱਚਾ ਚੱਕਿਆ ਜਾਂਦਾ। ਕਹਿਣ ਤੋਂ ਭਾਵ ਜਿਵੇਂ ਤੁਸੀਂ ਬਿਨਾਂ ਰੋਟਾਵੇਟਰ ਤੋਂ ਕੋਈ ਇਹਦੇ ਨਾਲ ਸਪਰੇਅ ਸਪਰੂ ਜਿੱਦਾਂ ਕਿੱਦਾਂ ਦਾ ਵੀ ਕੰਮ ਲੈਣਾ, ਕਹਿਣ ਤੋਂ ਭਾਵ ਵੀ ਜਿਹੜਾ ਬੂਟਾ 554 mm ਕਿੰਨਾ ਹੋ ਗਿਆ, ਕਣਕ ਹੁੰਦੀ ਆ ਜੀ, ਹਾਂ 554 mm ਇਹਨੇ ਉੱਪਰ ਉੱਠ ਖੜਨਾ। ਹੁਣ ਤੁਸੀਂ ਫੁੱਟਾਂ 'ਚ ਇਹਨੂੰ ਇੰਚਾਂ 'ਚ ਕੱਢ ਲਿਓ ਵੀ ਥੱਲੇ ਕੋਈ ਚੀਜ਼ ਨਾ ਆਵੇ, ਜਿੱਦਾਂ ਕੋਈ ਸੀੜਨੀ ਆ ਕਣਕ ਜਾਂ ਕੋਈ ਚੀਜ਼ ਸੀੜਨੀ ਆ, ਹੈ ਨਾ। 21 ਇੰਚ ਦੀ ਇਹਦੀ ਆਲੇ ਦੁਆਲੇ ਨੂੰ ਚੌੜਾਈ ਬਣ ਜਾਂਦੀ ਆ, ਜਿੱਦਾਂ ਗੰਨਾ ਸੀੜਨਾ ਜਾਂ ਕੋਈ ਹੋਰ ਫਸਲ ਸੀੜਨੀ ਆ, 21 ਇੰਚ ਚੌੜਾ ਹੋ ਜਾਂਦਾ ਇਹ। ਅਤੇ ਅੱਗੇ ਆ ਗਿਆ ਜੀ 1000 RPM ਦੀ ਇਹਦੀ PTO ਆ, ਨਾ ਇਹ 540 ਆ ਨਾ 540 E ਆ, ਸਿੱਧਾ 1000। ਅਤੇ 220 ਕਿਲੋ ਦੀ ਇਹਦੀ ਲਿਫਟ ਕੈਪੈਸਿਟੀ ਆ, 2 ਕੁਇੰਟਲ 20 ਕਿਲੋ ਦੀ। ਅੱਗੇ ਆ ਗਿਆ ਜੀ ਬ੍ਰੇਕ, ਤੇਲ ਬ੍ਰੇਕਾਂ ਵਾਲਾ ਟਰੈਕਟਰ ਆ ਇਹ, ਟਿੱਡਾ ਜਿਹਾ, ਸੁੱਕੇ ਬ੍ਰੇਕ ਨਹੀਂ ਹੈਗੇ, ਆਇਲ ਇਮਰਸਡ ਬ੍ਰੇਕ, ਉਹਦਾ ਹੁਣ ਸਾਰੀਆਂ ਕੰਪਨੀਆਂ ਲਾਉਣ ਲੱਗ ਗਈਆਂ। ਮੁਰਲੇ ਟਾਇਰ ਜੀ ਇਹਦੇ ਉਹੀ 4.9 ਦੇ, ਮਗਰਲੇ 6.14 ਦੇ ਨੇ। ਹਾਈਟ ਇਹਦੀ 1180 mm, ਓਵਰਆਲ ਵਿੱਥ ਹੈਗੀ 890 mm, ਕੁੱਲ ਵਜਨ 4 ਕੁਇੰਟਲ 55 ਕਿਲੋ। ਵਾਰੰਟੀ ਇਹਦੀ ਹੈਗੀ ਆ 1 ਸਾਲ ਜਾਂ 700 ਘੰਟੇ, ਦੋਨਾਂ ਚੋਂ ਜਿਹੜੀ ਕੋਈ ਪਹਿਲਾਂ ਪੂਰੀ ਹੋ ਜਾਵੇ। ਉਹ ਹੁਣ ਤੁਹਾਨੂੰ ਪਤਾ ਹੀ ਆ ਵੀ ਕਿੱਦਾਂ ਪੂਰੀਆਂ ਹੁੰਦੀਆਂ ਹੁੰਦੀਆਂ ਨੇ। ਕਹਿਣ ਤੋਂ ਭਾਵ ਇਹਦੀ ਜਿਹੜੀ ਗਰੰਟੀ ਵਾਰੰਟੀ ਆ ਉਹ ਤੁਹਾਨੂੰ ਮਿਲਣੀ ਆ 700 ਘੰਟਾ ਜਾਂ 1 ਸਾਲ। ਹੁਣ ਆਪਾਂ ਰਫਲੀ ਜਾਂ ਇਹ ਕੰਮ ਮੈਂ ਤੁਹਾਨੂੰ ਦੱਸਦਾ ਵੀ ਇਹ ਕਿਹੜੇ ਕਿਹੜੇ ਆ ਜਾਂਦਾ। ਜਿਵੇਂ ਮੰਨ ਕੇ ਚੱਲੋ ਆਪਾਂ ਨਰਮਾ ਸੀੜਨਾ, ਨਰਮੇ ਦੇ ਵਿੱਚ ਇਹ ਐਡਜਸਟ ਪੂਰਾ ਉਹਨਾਂ ਨੇ, ਕਿਉਂਕਿ ਕੰਪਨੀ ਆ ਨਾ ਜਿਹੜੀ ਉਹ ਪੂਰਾ ਡਿਜ਼ਾਈਨ ਕਰਕੇ ਬਣਾਉਂਦੀ ਆ ਮਸ਼ੀਨਰੀ ਨੂੰ। ਇਹ ਨਰਮਾ ਸੀੜਨ ਲਈ ਪੂਰਾ ਇੱਕ ਪਰਫੈਕਟ ਸੰਦ ਹੈ। ਕੋਈ ਤੁਸੀਂ ਸਬਜ਼ੀਆਂ ਨੇ, ਜਿੱਦਾਂ ਹੁਣ ਰੋਲ ਬੈੱਡਾਂ 'ਤੇ ਸਬਜ਼ੀਆਂ ਲੱਗਦੀਆਂ ਨੇ, ਵਿਚਾਲੇ ਹੁਣ ਵਿੱਥ ਬਹੁਤ ਛੱਡਣ ਲੱਗ ਗਏ, ਉਹ ਵਿੱਥ ਨੂੰ ਮੇਨ ਚੀਜ਼ ਇਹਦੀ ਕਵਰ ਕਰਨਾ ਹੈਗਾ ਵਿੱਥ ਨੂੰ। ਅਤੇ ਕਹਿਣ ਤੋਂ ਭਾਵ ਅੱਗੇ ਕੋਈ ਝੋਨੇ ਦਾ ਕਟਰ ਚਲਾਉਣ ਨੂੰ ਵੀ ਚੱਲ ਸਕਦਾ ਹੈ, ਜਿਵੇਂ ਕਟਰ ਨਹੀਂ ਆਪਣੇ ਅੱਗੇ ਕਟਰ ਲੱਗਦਾ, ਇਹਦੇ ਪਿੱਛੇ ਕਟਰ ਐਡਜਸਟ ਹੋ ਸਕਦਾ। ਕੋਈ ਵੀ ਚੀਜ਼ ਕੱਟਣੀ ਆ, ਜਿੱਦਾਂ ਆਪਾਂ ਫੋਡਰ ਚਾਰਾ ਕੱਟਣਾ, ਬਰਸੀਮ ਕੱਟਣਾ, ਚਰੀ ਕੱਟਣੀ ਆ, ਬਾਜਰਾ ਕੱਟਣਾ, ਰਾਈ ਘਾਹ ਕੱਟਣਾ, ਇਹ ਡੇਅਰੀ ਫਾਰਮ ਲਈ ਵੀ ਕਾਫੀ ਮਤਲਬ ਕਿ ਵਧੀਆ ਚੀਜ਼ਾਂ ਨੇ। ਅਗਲੀ ਗੱਲ ਆ ਗਈ ਜੀ ਸਪਰੇਅ। ਤੁਸੀਂ ਸਪਰੇਅ ਕਰ ਸਕਦੇ ਹੋ ਕਿਉਂਕਿ 554 mm ਕਾਫੀ ਹਾਈਟ ਹੋ ਜਾਂਦੀ ਆ। ਛੋਟੀਆਂ ਫਸਲਾਂ ਦੇ ਵਿੱਚ ਤੁਸੀਂ ਜਿਵੇਂ ਮਰਜ਼ੀ ਇਹਨੂੰ ਸਪਰੇਅ ਦੇ ਕੰਮ 'ਤੇ ਵਰਤੀ ਜਾਓ। ਇੱਕ ਆ ਗਈ ਡੀ ਵੈਡਿੰਗ ਜਿਹਨੂੰ ਕਹਿੰਦੇ ਆ, cultivation with high ground clearance. ਉਹ ਕੀ ਆ ਜਾਂਦਾ, ਜਿਵੇਂ ਕੋਈ ਰੌ ਬਣੀ ਹੋਈ ਆ, ਮੰਨ ਲਓ ਚਾਹ ਤਾਂ ਜ਼ਿਆਦਾ ਉੱਚੀ ਹੁੰਦੀ ਆ, ਜਿਵੇਂ ਲਾਈਨਾਂ ਨਹੀਂ ਹੁੰਦੀਆਂ ਚਾਹ ਦੀਆਂ, ਲਾਈਨ ਜਾਂਦੀ ਆ ਉਹਦੇ ਵਿਚਾਲੇ ਇੱਕ ਹੁੰਦੀ ਆ, ਉਹਦੇ 'ਤੇ ਤੁਸੀਂ ਉਹ ਟ੍ਰਿਮ ਕਰਨੀ ਆ, ਉਹਦੇ 'ਤੇ ਤੁਸੀਂ ਉਹਨੂੰ ਜਾਂ ਕੁਛ ਉਹਨੂੰ ਸੀੜਨਾ, ਜਿਵੇਂ ਮੰਨ ਲਓ ਇੱਕ ਟਾਇਰ ਇੱਧਰ ਸਿੱਟ ਲਿਆ ਲਾਈਨ 'ਚ, ਇੱਕ ਇੱਧਰ ਸਿੱਟ ਲਿਆ, ਉੱਪਰ ਉਹਨੂੰ ਟ੍ਰਿਮ ਕਰਨਾ ਤੇ ਜਿਹੜੇ ਫਾਲੇ ਨੇ ਉਹ ਖਾਲੀ ਜਗ੍ਹਾ ਦੀ ਲੰਘ ਲੰਘ ਰਹੇ ਨੇ, ਕਿਉਂਕਿ ਇਹਦੀ ਜਿਹੜੀ ਹਾਈਟ ਆ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਉੱਚੀ ਨੀਵੀਂ ਹੋ ਸਕਦੀ ਆ। ਇਹ ਮੇਨ ਕੰਮਾਂ ਲਈ ਆ ਤੇ ਸਪਰੇਅ ਲਈ ਬਹੁਤ ਵਧੀਆ ਚੀਜ਼ ਆ। ਜਿਵੇਂ ਛੋਟੀਆਂ ਫਸਲਾਂ, ਪਾਲਕ ਦੀ ਕੋਈ ਖੇਤੀ ਕਰਦਾ, ਆਲੂਆਂ ਤੇ ਜਿਵੇਂ ਮਰਜ਼ੀ ਸਪਰੇਅ ਕਰ ਲਓ, ਪਾਲਕ ਤੇ ਜਿਵੇਂ ਇੱਕ ਮਰਜ਼ੀ ਕਰ ਲਓ, ਗਾਜਰਾਂ ਤੇ ਜਿੱਦਾਂ ਮਰਜ਼ੀ ਸਪਰੇਅ ਕਰ ਲਓ। ਮਤਲਬ ਠੀਕ ਆ, ਹੁਣ ਬੜੇ ਲੋਕਾਂ ਨੇ ਬੜੇ ਆਪਣੇ ਵਿਚਾਰ ਰੱਖਣੇ ਨੇ, ਰੱਖੀ ਜਾਣਗੇ, ਉਹ ਕੋਈ ਰੌਲਾ ਨਹੀਂ। ਮਤਲਬ ਮੇਰਾ ਕਦੇ ਕਦੇ ਜੀ ਕਰਦਾ ਵੀ ਯਾਰ ਇਹ ਟਰੈਕਟਰ ਲਿਆ ਜਾਵੇ, ਇਹ ਬਹੁਤ ਛੋਟੇ ਕੰਮ ਕਰਦਾ। ਜਿਹੜੇ ਬੰਦੇ ਸਬਜ਼ੀਆਂ ਦਾ ਕੰਮ ਕਰਦੇ ਨੇ, ਹੁਣ ਮਲੇਰਕੋਟਲੇ 'ਚ ਮੁਸਲਿਮ ਭਾਈਚਾਰਾ ਸਾਡਾ ਬਹੁਤ ਸਬਜ਼ੀਆਂ ਦੇ ਵਿੱਚ ਮਤਲਬ ਫੁੱਲ ਚੜ੍ਹਾਈ ਆ ਉਹਨਾਂ ਦੀ, ਪਲਾਂਘਾਂ ਪੱਟ ਰਿਹਾ, ਉਹਨਾਂ ਲਈ ਬਹੁਤ ਵਧੀਆ ਚੀਜ਼ ਆ। ਜਾਂ ਹੋਰ ਕੋਈ ਵੀ ਕਮਿਊਨਿਟੀ, ਕੋਈ ਵੀ ਕੁਛ ਵੀ, ਮਤਲਬ ਇਹ ਤਾਂ ਕਿੱਤੇ ਦੀ ਗੱਲ ਹੈ, ਤੇ ਇਹਨਾਂ ਕੰਮਾਂ ਲਈ ਮਤਲਬ ਕਿ ਬਹੁਤ ਵਧੀਆ ਚੀਜ਼ ਆ। ਅੱਛਾ, ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਇੱਕ ਗੱਲ ਐਡ ਔਨ ਕਰਦਾ, ਆਉਣ ਵਾਲਾ ਜਿਹੜਾ ਟਾਈਮ ਆ, ਜਿੱਦਾਂ ਹੁਣ ਟਰੈਕਟਰ ਬਹੁਤ ਜ਼ਿਆਦਾ ਵੱਡੇ ਹੋ ਰਹੇ ਨਾ, 65 65 70 70 ਪਾਵਰ ਦੇ, ਹਰੇਕ ਬੰਦਾ ਇਹ ਇੱਕ ਇੱਕ ਟਰੈਕਟਰ ਰੱਖਿਆ ਕਰੂਗਾ। ਤੁਸੀਂ ਮੇਰੀ ਗੱਲ ਯਾਦ ਰੱਖ ਲਓ, ਜੇ ਨਾ ਰੱਖਿਆ ਤਾਂ ਮੈਨੂੰ ਦੱਸ ਦਿਓ। ਕੰਪਨੀਆਂ ਨਾ ਬੜਾ ਕੁਝ ਸੋਚ ਸਮਝ ਕੇ ਚੱਲਦੀਆਂ ਨੇ, ਇਹਨਾਂ ਨੂੰ ਸਾਰਾ ਪਤਾ ਹੈ, ਇਹਨਾਂ ਕੋਲ ਬਹੁਤ ਬੜੇ ਬੜੇ ਥਿੰਕ ਟੈਂਕ ਬੈਠੇ ਨੇ ਵੀ ਫਿਊਚਰ 'ਚ ਕੀ ਹੋਣਾ। ਸੋ ਜੇ ਤੁਹਾਡੀ ਕੋਈ ਲੋੜ ਆ, ਤੁਹਾਨੂੰ ਇਹ ਚੀਜ਼ ਸੂਟ ਕਰਦੀ ਆ, ਤੁਹਾਨੂੰ ਇਹ ਕੋਈ ਫਾਇਦਾ ਦਿੰਦੀ ਆ, ਬੈਨੀਫੀਸ਼ੀਅਲ ਆ ਤੁਹਾਡੇ ਵਾਸਤੇ, ਤਾਂ ਜ਼ਰੂਰ ਲਓ। ਤੇ swaraj ਦੀ ਕੋਈ ਵੀ ਨੀਅਰੈਸਟ ਜਿਹੜੀ ਡੀਲਰਸ਼ਿਪ ਆ ਉਹਦੇ ਤੇ ਜਾਓ, ਇਹਨੂੰ ਦੇਖੋ, ਸੋਚੋ, ਸਮਝੋ, ਗੱਲਬਾਤ ਕਰੋ ਕਿ ਕਿੱਦਾਂ ਇਹ ਤੁਹਾਨੂੰ ਫਾਇਦਾ ਦੇ ਸਕਦਾ ਤੇ ਇਹਨੂੰ ਤੁਸੀਂ ਲੈ ਸਕਦੇ ਹੋ। ਠੀਕ ਆ ਜੀ, ਮੇਰਾ ਖਿਆਲ ਆ ਵੀਡੀਓ ਚੰਗੀ ਲੱਗੀ ਹੋਊ, ਚੰਗੀ ਲੱਗੀ ਸ਼ੇਅਰ ਕਰਿਓ ਤੇ ਬਹੁਤ ਹੈ ਬਸ। ਸਤਿ ਸ਼੍ਰੀ ਅਕਾਲ, ਧੰਨਵਾਦ।